ਸੱਜਣ ਕੁਮਾਰ ਨੂੰ ਜਿਹੜਾ ਹੈ ਇੱਕ ਕੇਸ ਦੇ ਵਿੱਚੋਂ ਜੋ ਹੈ ਬਰੀ ਕੀਤਾ ਗਿਆ ਹੈ ਔਰ ਕਿਹਾ ਜਾਂਦਾ ਹੈ ਕਿ ਚੌਥਾ ਕੇਸ ਹੈ। ਇਸ ਤੋਂ ਇਲਾਵਾ ਉਹ ਪਿਛਲੇ ਜਿਹੜੇ ਕੇਸ ਹੈਗੇ ਨੇ, ਉਹਨਾਂ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਹੈ ਤੇ ਬਹੁਤ ਸਾਰੇ ਜਿਹੜੇ ਦਰਸ਼ਕ ਸ਼ਾਇਦ ਸੋਚ ਰਹੇ ਹੋਣਗੇ ਕਿ ਉਹ ਬਾਹਰ ਆ ਜਾਵੇਗਾ। ਹਾਲ ਦੀ ਘੜੀ ਅਜੇ ਇਸ ਤਰ੍ਹਾਂ ਦੀ ਕੋਈ ਹੀਲਾ ਵਸੀਲਾ ਨਹੀਂ ਹੈ।
ਇਹਦੇ ਵਿੱਚ ਜਿਹੜਾ ਇਹ ਜਨਕਪੁਰੀ ਤੇ ਵਿਕਾਸਪੁਰੀ ਵਾਲਾ ਕੇਸ ਹੈ, ਇਹਦੇ ਵਿੱਚ ਤਿੰਨ ਜਾਂ ਚਾਰ ਸਿੱਖਾਂ ਦੀ ਜਿਹੜੀ ਹੈਗੀ ਆ, ਉਹਨਾਂ ਨੂੰ ਸਾ+ੜ ਕੇ ਮਾਰਿਆ ਗਿਆ ਹੈਗਾ, ਉਹਦੀ ਮੌਤ ਹੋਈ ਹੈਗੀ ਆ। ਸੋ ਇਸ ਕੇਸ ਵਿੱਚ ਜਿੱਦਾਂ ਤੁਸੀਂ ਕਿਹਾ ਹੈਗਾ ਵੀ ਜਾਣਬੁੱਝ ਕੇ ਬਚਾਇਆ ਗਿਆ, ਇਹਦੇ ਵਿੱਚ ਅਦਾਲਤ ਦਾ ਕੋਈ ਕਸੂਰ ਨਹੀਂ ਹੈ। ਅਦਾਲਤ ਦੇ ਸਾਹਮਣੇ ਜਿਹੜੇ ਸਬੂਤ ਪੇਸ਼ ਕੀਤੇ ਗਏ ਆ, ਸੋ ਆਪਾਂ ਅਦਾਲਤ ਨੂੰ ਬੁਰਾ ਭਲਾ ਨਾ ਕਹੀਏ, ਪੁਲਿਸ ਨੇ ਤੇ ਸਮੁੱਚੇ ਸਟੇਟ ਸਿਸਟਮ ਨੇ ਸੱਜਣ ਕੁਮਾਰ ਨੂੰ ਬਚਾਇਆ ਹੈਗਾ। ਸੋ ਉਹਨਾਂ ਨੇ ਉਹ ਸਬੂਤ ਹੀ ਨਹੀਂ ਇਕੱਠੇ ਕਰੇ ਜਿਹੜੇ ਉਹਦੀ ਪ੍ਰੋਸੀਕਿਊਸ਼ਨ ਲਈ ਤੇ ਸਜ਼ਾ ਲਈ ਜ਼ਰੂਰੀ ਸੀ। ਇਹਦੇ ਵਿੱਚ ਹੋਇਆ ਵੀ ਜਿਹੜਾ ਅਵਤਾਰ ਸਿੰਘ ਜ਼ਖਮੀ ਹੋਇਆ ਸੀ, ਉਹਦੀ 2008 ਵਿੱਚ ਮੌਤ ਹੋਈ ਆ। 2008 ਤੱਕ ਉਹ ਵਾਰ-ਵਾਰ ਪੁਕਾਰਦਾ ਰਿਹਾ ਵੀ ਇਸ ਕੇਸ ਵਿੱਚ ਮੇਰੀ 167 ਦੇ ਅਧੀਨ ਗਵਾਹੀ ਕਰਵਾ ਦਿਓ ਜੱਜ ਕੋਲ ਜਾ ਕੇ, ਪਰ ਪੁਲਿਸ ਨੇ ਉਹਦੀ ਗਵਾਹੀ ਨਹੀਂ ਕਰਵਾਈ। ਸੋ ਪੁਲਿਸ ਨੇ ਜਾਣਬੁੱਝ ਕੇ ਇਸ ਕੇਸ ਨੂੰ ਖਤਮ ਕਰਿਆ, ਵਿਟਨੈਸ ਖਤਮ ਕਰਿਆ ਤੇ 30, 32, 35 ਸਾਲਾਂ ਤੋਂ ਬਾਅਦ ਜਾਂ 40 ਸਾਲਾਂ ਤੋਂ ਬਾਅਦ ਵਾਕਈ ਜਿਹੜੇ ਵਿਟਨੈਸ ਹੁੰਦੇ ਆ, ਉਹ ਕਮਜ਼ੋਰ ਪੈ ਜਾਂਦੇ ਆ, ਬਜ਼ੁਰਗ ਹੋ ਜਾਂਦੇ ਆ। ਉਹਨਾਂ ਦੇ ਘਰਾਂ 'ਚ ਰੋਜ਼ ਪੁਲਿਸ ਦੀ ਰੇਡ ਹੁੰਦੀ ਆ, ਜਿਹਦੀਆਂ ਕਿ ਖਬਰਾਂ ਹੀ ਨਹੀਂ ਲੱਗਦੀਆਂ। ਪੁਲਿਸ ਵਾਲੇ ਦੋ ਅਫਸਰ ਆ ਕੇ ਧਮਕਾ ਜਾਂਦੇ ਆ ਵੀ ਜੇ ਗਵਾਹੀ ਦਿੱਤੀ, ਦੇਖ ਲਿਓ ਤੁਹਾਡਾ ਬੁਰਾ ਹਾਲ ਹੋਊਗਾ। ਸੋ ਇਸ ਤਰ੍ਹਾਂ ਦਿੱਲੀ ਪੁਲਿਸ ਨੇ ਜਾਣਬੁੱਝ ਕੇ ਜਾਂ ਸਮੁੱਚੀ ਸਟੇਟ ਦੇ ਜਿਹੜੇ ਆਪਰੇਟਸ ਆ, ਉਹਨੇ ਜਾਣਬੁੱਝ ਕੇ ਇਹ ਕੇਸ ਆ ਜਿਹੜੇ ਕਮਜ਼ੋਰ ਕਰੇ ਹੈਗੇ ਆ। ਇਹਦੇ ਵਿੱਚ ਅਦਾਲਤ ਦਾ ਬਹੁਤਾ ਕਸੂਰ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਆਪਾਂ ਕਰਦੇ ਹੁੰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈ, ਸੱਜਣ ਕੁਮਾਰ ਨੂੰ ਜਿਹੜਾ ਹੈ ਇੱਕ ਕੇਸ ਦੇ ਵਿੱਚੋਂ ਜੋ ਹੈ ਬਰੀ ਕੀਤਾ ਗਿਆ ਹੈ ਔਰ ਕਿਹਾ ਜਾਂਦਾ ਹੈ ਕਿ ਚੌਥਾ ਕੇਸ ਹੈ। ਇਸ ਤੋਂ ਇਲਾਵਾ ਉਹ ਪਿਛਲੇ ਜਿਹੜੇ ਕੇਸ ਹੈਗੇ ਨੇ, ਉਹਨਾਂ ਦੇ ਵਿੱਚ ਉਹ ਸਜ਼ਾ ਭੁਗਤ ਰਿਹਾ ਹੈ ਤੇ ਬਹੁਤ ਸਾਰੇ ਜਿਹੜੇ ਦਰਸ਼ਕ ਸ਼ਾਇਦ ਸੋਚ ਰਹੇ ਹੋਣਗੇ ਕਿ ਉਹ ਬਾਹਰ ਆ ਜਾਵੇਗਾ। ਹਾਲ ਦੀ ਘੜੀ ਅਜੇ ਇਸ ਤਰ੍ਹਾਂ ਦੀ ਕੋਈ ਹੀਲਾ ਵਸੀਲਾ ਨਹੀਂ ਹੈ। ਇਹ ਜਿਹੜਾ ਕੇਸ ਹੈਗਾ, ਇਸ ਦੇ ਵਿੱਚ ਸਬੂਤਾਂ ਦੀ ਘਾਟ ਹੋਣ ਕਰਕੇ ਜਿਹੜਾ ਹੈ ਬਰੀ ਜਿਹੜਾ ਹੈ ਇਸ ਨੂੰ ਕਰ ਦਿੱਤਾ ਜਾਂਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਅੰਗਰੇਜ਼ੀ ਦੀ ਕਹਾਵਤ ਹੈ, "Justice delayed is justice denied." ਇੱਥੇ ਪੂਰੀ ਇੱਥੇ ਢੁਕਦੀ ਹੈਗੀ ਹੈ ਕਿ ਉਹਨੂੰ ਡਿਲੇ ਹੀ ਇੰਨਾ ਕਿਤੇ ਨਾ ਕਿਤੇ ਕਰ ਦਿੱਤਾ ਗਿਆ ਕੇਸਾਂ ਨੂੰ ਕਿ ਉਹਦੇ ਨਾਲ ਜਿਹੜੇ ਗਵਾਹ ਨੇ, ਉਹ ਵੀ ਜਿਹੜਾ ਹੈ ਦੁਨੀਆ ਤੋਂ ਜਾ ਚੁੱਕੇ ਨੇ। ਸੱਜਣ ਕੁਮਾਰ ਦੀਆਂ ਵੀ ਜਿਹੜਾ ਆਪਾਂ ਕਹੀਏ ਕਿ ਲੱਤਾਂ ਉਹਦੀਆਂ, ਉਹ ਵੀ ਆਖਰੀ ਸਮਿਆਂ ਤੇ ਹੀ ਹਨ। ਕੀ ਕਹੋਗੇ?
ਹਾਂਜੀ, ਸੋ ਇਹਦੇ ਵਿੱਚ ਜਿਹੜਾ ਇਹ ਜਨਕਪੁਰੀ ਤੇ ਵਿਕਾਸਪੁਰੀ ਵਾਲਾ ਕੇਸ ਹੈ, ਇਹਦੇ ਵਿੱਚ ਤਿੰਨ ਜਾਂ ਚਾਰ ਸਿੱਖਾਂ ਦੀ ਜਿਹੜੀ ਹੈਗੀ ਆ, ਉਹਨਾਂ ਨੂੰ ਸਾ+ੜ ਕੇ ਮਾਰਿਆ ਗਿਆ ਹੈਗਾ, ਉਹਦੀ ਮੌਤ ਹੋਈ ਹੈਗੀ ਆ। ਸੋ ਇਸ ਕੇਸ ਵਿੱਚ ਜਿੱਦਾਂ ਤੁਸੀਂ ਕਿਹਾ ਹੈਗਾ ਵੀ ਜਾਣਬੁੱਝ ਕੇ ਬਚਾਇਆ ਗਿਆ, ਇਹਦੇ ਵਿੱਚ ਅਦਾਲਤ ਦਾ ਕੋਈ ਕਸੂਰ ਨਹੀਂ ਹੈ।
ਅਦਾਲਤ ਦੇ ਸਾਹਮਣੇ ਜਿਹੜੇ ਸਬੂਤ ਪੇਸ਼ ਕੀਤੇ ਗਏ ਆ, ਸੋ ਆਪਾਂ ਅਦਾਲਤ ਨੂੰ ਬੁਰਾ ਭਲਾ ਨਾ ਕਹੀਏ, ਪੁਲਿਸ ਨੇ ਤੇ ਸਮੁੱਚੇ ਸਟੇਟ ਸਿਸਟਮ ਨੇ ਸੱਜਣ ਕੁਮਾਰ ਨੂੰ ਬਚਾਇਆ ਹੈਗਾ। ਸੋ ਉਹਨਾਂ ਨੇ ਉਹ ਸਬੂਤ ਹੀ ਨਹੀਂ ਇਕੱਠੇ ਕਰੇ ਜਿਹੜੇ ਉਹਦੀ ਪ੍ਰੋਸੀਕਿਊਸ਼ਨ ਲਈ ਤੇ ਸਜ਼ਾ ਲਈ ਜ਼ਰੂਰੀ ਸੀ। ਹੁਣ ਅਦਾਲਤ ਕਹਿੰਦਾ ਵੀ ਸੁਣੀਆਂ ਸੁਣਾਈਆਂ ਗੱਲਾਂ ਤੇ ਆਧਾਰਿਤ ਆ ਤੁਹਾਡੀਆਂ ਗਵਾਹੀਆਂ, ਬਿਲਕੁਲ ਠੀਕ ਹੈਗਾ। ਹੁਣ ਜਿਹੜੇ ਗੁਰਚਰਨ ਸਿੰਘ ਦੀ ਮੌਤ ਹੋਈ ਆ, ਉਹ ਅੱਗ ਵਿੱਚ ਸੜ ਕੇ ਉਹ ਮਾਰੇ ਗਏ ਹੈਗੇ ਆ। ਉਹਨਾਂ ਦਾ ਬੇਟਾ ਅਵਤਾਰ ਸਿੰਘ ਆ ਜਿਹੜਾ, ਉਹ ਉਸ ਅਗਜ਼ਨੀ ਵਿੱਚ ਜ਼ਖਮੀ ਹੋ ਗਿਆ ਸੀ। ਕਿਸੇ ਵੀ ਕੇਸ ਵਿੱਚ ਭਾਰਤੀ ਕਾਨੂੰਨ ਅਨੁਸਾਰ ਜ਼ਖਮੀ ਦੀ ਗਵਾਹੀ ਸਭ ਤੋਂ ਖਤਰਨਾਕ ਤੇ ਸੈਂਸਿਟਿਵ ਹੁੰਦੀ ਆ। ਜਿਹੜਾ ਸੇਮ ਵਾਰਦਾਤ ਵਿੱਚ ਜ਼ਖਮੀ ਹੋ ਕੇ ਬੰਦਾ ਬਚ ਗਿਆ ਹੋਇਆ, ਇੱਕ ਜ਼ਖਮੀ ਹੋਏ ਬੰਦੇ ਦੀ, ਦੂਜਾ ਜਿਹੜਾ ਹੁੰਦਾ ਵੀ ਕੋਈ ਹਿਰਾਸਤ ਵਿੱਚ ਬੰਦਾ ਜਿਹਦੀ ਅਰੈਸਟ ਪਈ ਹੋਈ ਆ, ਉਹ ਦੇਖਦਾ ਵੀ ਮੇਰੇ ਥਾਣੇ ਵਿੱਚ ਕੋਈ ਨਜਾਇਜ਼ ਹਿਰਾਸਤ ਵਾਲਾ ਬੰਦਾ ਜੀ, ਉਹਦੀ ਗਵਾਹੀ ਆ ਉਹ ਸੱਚੀ ਮੰਨੀ ਜਾਂਦੀ ਆ। ਦੋ ਗਵਾਹੀਆਂ ਬਹੁਤ ਜਿੱਦਾਂ ਕੰਕਰੀਟ ਹੁੰਦੀਆਂ। ਇਹਦੇ ਵਿੱਚ ਹੋਇਆ ਵੀ ਜਿਹੜਾ ਅਵਤਾਰ ਸਿੰਘ ਜ਼ਖਮੀ ਹੋਇਆ ਸੀ, ਉਹਦੀ 2008 ਵਿੱਚ ਮੌਤ ਹੋਈ ਆ। 2008 ਤੱਕ ਉਹ ਵਾਰ-ਵਾਰ ਪੁਕਾਰਦਾ ਰਿਹਾ ਵੀ ਇਸ ਕੇਸ ਵਿੱਚ ਮੇਰੀ 167 ਦੇ ਅਧੀਨ ਗਵਾਹੀ ਕਰਵਾ ਦਿਓ ਜੱਜ ਕੋਲ ਜਾ ਕੇ, ਪਰ ਪੁਲਿਸ ਨੇ ਉਹਦੀ ਗਵਾਹੀ ਨਹੀਂ ਕਰਵਾਈ। ਸੋ ਪੁਲਿਸ ਨੇ ਜਾਣਬੁੱਝ ਕੇ ਇਸ ਕੇਸ ਨੂੰ ਖਤਮ ਕਰਿਆ, ਵਿਟਨੈਸ ਖਤਮ ਕਰਿਆ ਤੇ 30, 32, 35 ਸਾਲਾਂ ਤੋਂ ਬਾਅਦ ਜਾਂ 40 ਸਾਲਾਂ ਤੋਂ ਬਾਅਦ ਵਾਕਈ ਜਿਹੜੇ ਵਿਟਨੈਸ ਹੁੰਦੇ ਆ ਉਹ ਕਮਜ਼ੋਰ ਪੈ ਜਾਂਦੇ ਆ, ਬਜ਼ੁਰਗ ਹੋ ਜਾਂਦੇ ਆ। ਉਹਨਾਂ ਦੇ ਘਰਾਂ 'ਚ ਰੋਜ਼ ਪੁਲਿਸ ਦੀ ਰੇਡ ਹੁੰਦੀ ਆ ਜਿਹਦੀਆਂ ਕਿ ਖਬਰਾਂ ਹੀ ਨਹੀਂ ਲੱਗਦੀਆਂ। ਪੁਲਿਸ ਵਾਲੇ ਦੋ ਅਫਸਰ ਆ ਕੇ ਧਮਕਾ ਜਾਂਦੇ ਆ ਵੀ ਜੇ ਗਵਾਹੀ ਦਿੱਤੀ ਦੇਖ ਲਿਓ ਤੁਹਾਡਾ ਬੁਰਾ ਹਾਲ ਹੋਊਗਾ। ਸੋ ਇਸ ਤਰ੍ਹਾਂ ਦਿੱਲੀ ਪੁਲਿਸ ਨੇ ਜਾਣਬੁੱਝ ਕੇ ਜਾਂ ਸਮੁੱਚੀ ਸਟੇਟ ਦੇ ਜਿਹੜੇ ਆਪਰੇਟਸ ਆ, ਉਹਨੇ ਜਾਣਬੁੱਝ ਕੇ ਇਹ ਕੇਸ ਆ ਜਿਹੜੇ ਕਮਜ਼ੋਰ ਕਰੇ ਹੈਗੇ ਆ। ਇਹਦੇ ਵਿੱਚ ਅਦਾਲਤ ਦਾ ਬਹੁਤਾ ਕਸੂਰ ਨਹੀਂ ਹੈ। ਅਦਾਲਤ ਨੇ ਜੇ ਕੋਈ ਮਾੜਾ ਮੋਟਾ ਵੀ ਉਹਦੇ ਕੋਲ ਸਬੂਤ ਸੱਚਾ ਪੱਕਾ ਹੁੰਦਾ ਤਾਂ ਉਹ ਕਾਰਵਾਈ ਕਰ ਸਕਦੀ ਸੀ, ਪਰ ਇਹ ਹੈਗਾ ਵੀ ਸਾਰਾ ਸਿਸਟਮ ਨੇ ਸਿਸਟਮ ਆਪਰੇਟ ਕਰਕੇ ਜਿਹੜਾ ਹੈਗਾ ਸਿੱਖਾਂ ਦੇ ਖਿਲਾਫ ਇੱਕ ਅਦਾਲਤੀ ਜੰਗ ਆ ਜਿਹੜੀ ਉਹਨਾਂ ਨੇ ਲੜੀ ਆ, ਔਰ ਜਿਹੜੇ ਸਬੂਤ ਮਿਟਾਉਣ ਵਿੱਚ ਪੁਲਿਸ ਦਾ ਤੇ ਸਟੇਟ ਸਿਸਟਮ ਦਾ ਬਹੁਤ ਬੜਾ ਜਿਹੜਾ ਹੱਥ ਰਿਹਾ। ਦੂਜਾ ਇਹ ਆ ਵੀ ਉਹ ਬਾਹਰ ਨਹੀਂ ਆਏਗਾ, ਇੱਕ ਕੇਸ ਵਿੱਚ ਉਹਨੂੰ ਉਮਰ ਕੈਦ ਆ ਜਿਹੜੀ ਹੋਈ ਹੋਈ ਆ, ਹਾਲਾਂਕਿ ਉਹ ਵਾਰ-ਵਾਰ ਉਸ ਉਮਰ ਕੈਦ ਨੂੰ ਖਤਮ ਕਰਨ ਦੀ ਯਤਨ ਆ ਜਿਹੜਾ ਕਰਵਾਉਂਦਾ ਰਿਹਾ। ਤੇ ਹੋ ਸਕਦਾ ਕੋਈ ਬੜੀ ਗੱਲ ਨਹੀਂ, ਜਿੱਦਾਂ ਸਟੇਟ ਉਹਦੇ ਪਿੱਠ ਤੇ ਖੜੀ ਆ ਤੇ ਉਹਦੀ ਉਮਰ ਕੈਦ ਵੀ ਕਿਤੇ ਨਾ ਕਿਤੇ ਹੋ ਸਕਦਾ ਵੀ ਉਹ ਕਹਿ ਦੇਣ ਵੀ ਹੁਣ ਬੁੱਢਾ ਹੋ ਗਿਆ ਜੀ, ਛੱਡ ਦਿਓ, ਕੋਈ ਗੱਲ ਨਹੀਂ, ਸੋ ਹਾਂ, ਬਿਲਕੁਲ ਇਸੇ ਤਰ੍ਹਾਂ ਦਾ ਜਿਹੜਾ ਹੋ ਸਕਦਾ ਹੈ।
ਜਾਂ ਬਿਮਾਰ ਹੋ ਗਿਆ। ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਸਰਦਾਰ ਅਵਤਾਰ ਸਿੰਘ ਜੀ, ਫਿਰ ਸਵਾਲ ਇਹ ਵੱਡਾ ਉੱਠਦਾ ਹੈਗਾ, ਆਪਾਂ ਦੇਖਿਆ ਕਿ ਜਦੋਂ ਹੀ ਇਹ ਘਟਨਾਕ੍ਰਮ ਵਾਪਰਦਾ ਹੈ ਤੇ ਉਸ ਤੋਂ ਬਾਅਦ ਚਾਹੇ ਸਿੱਖ ਜਥੇਬੰਦੀਆਂ ਹੋਣ, ਆਮ ਸਿੱਖ ਹੋਵੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜਥੇਦਾਰ ਹੋਣ ਜਾਂ ਸਿਆਸੀ ਪਾਰਟੀਆਂ ਦੇ ਆਗੂ ਹੋਣ, ਉਹ ਇੱਕਦਮ ਜਿਹੜਾ ਹੈਗਾ ਇਸ ਮਸਲੇ ਦੇ ਉੱਤੇ ਐਕਟੀਵੇਟ ਹੁੰਦੇ ਨੇ, ਆਪਣੇ ਬਿਆਨ ਜਿਹੜੇ ਨੇ ਉਹ ਜਾਰੀ ਕਰਦੇ ਹੈਗੇ ਨੇ। ਫਿਰ ਕੀ ਇਹਨਾਂ ਹਾਲਾਤਾਂ ਦੇ ਵਿੱਚ ਇਨਸਾਫ ਦੀ ਉਮੀਦ ਕਰਨਾ, ਕਿਉਂਕਿ ਹੁਣ ਤੁਸੀਂ ਸਮਾਂ ਦੇਖੋ ਨਾ, 1984 ਤੋਂ ਲੈ ਕੇ 2026 ਤੱਕ ਅੱਜ ਆਪਾਂ ਬੈਠੇ ਹੈਗੇ ਆ, ਤੇ ਕੀ ਫਿਰ ਇਹਦੀ ਕੋਈ ਉਮੀਦ ਕੀਤੀ ਜਾ ਸਕਦੀ ਹੈ? ਇਹਨੂੰ ਕਿਸ ਐਂਗਲ ਤੋਂ ਦੇਖਦੇ?
ਹਾਂਜੀ, ਜਿਹੜੇ ਸਟੇਟ ਵੱਲੋਂ ਜਾਂ ਬਹੁਗਿਣਤੀ ਵੱਲੋਂ ਕਤਲੇਆਮ ਕਰਵਾਏ ਜਾਂਦੇ ਆ, ਅਸਲ ਵਿੱਚ ਉਹਨਾਂ ਵਿੱਚ ਇਨਸਾਫ ਕਦੇ ਵੀ ਨਹੀਂ ਮਿਲਦਾ ਹੁੰਦਾ। ਸੋ ਇਨਸਾਫ ਜਿਸ ਨੂੰ ਅਸੀਂ ਇਨਸਾਫ ਕਹਿੰਦੇ ਆ, ਉਹ ਇਨਸਾਫ ਮੰਗਣਾ ਵੀ ਨਹੀਂ ਚਾਹੀਦਾ। ਸੋ ਇਹ ਸਾਡੀ ਮਾਨਸਿਕਤਾ ਔਰ ਸਾਡੀ ਕੌਮ ਦੇ ਇੱਕ ਕੌਮ ਦੇ ਤੌਰ ਤੇ ਲੱਗੇ ਹੋਏ ਜ਼ਖਮ ਹੈਗੇ ਆ। ਸੋ ਜਿਹੜਾ ਕਤਲੇਆਮ ਹੋਇਆ, ਉਹ ਇੰਡੀਅਨ ਸਿਟੀਜ਼ਨ ਦੇ ਤੌਰ ਤੇ ਨਹੀਂ ਹੋਇਆ, ਸਿੱਖ ਸਿਟੀਜ਼ਨ ਦੇ ਤੌਰ ਤੇ ਹੋਇਆ, ਹਨਾ?
ਹੂੰ ਹੂੰ
ਐਜ਼ ਏ ਸਿੱਖ ਆ ਜਿਹੜਾ ਕਤਲੇਆਮ ਹੋਇਆ, ਬਹੁਗਿਣਤੀ ਵੱਲੋਂ ਕੀਤਾ ਗਿਆ। It means ਜਿਹੜੀ ਦਰਾੜ ਆ, ਉਹ ਵਰਟੀਕਲ ਪਈ ਹੋਈ ਆ, ਵੀ ਐਨ ਦੁਫਾੜਾਂ ਨੇ, ਵੀ ਇੱਕ ਪਾਸੇ ਬਹੁਗਿਣਤੀ ਕੌਮ ਖੜੀ ਆ, ਇੱਕ ਪਾਸੇ ਘੱਟ ਗਿਣਤੀ ਕੌਮ ਖੜੀ ਆ, ਬੇਸ਼ੱਕ ਦੋਵੇਂ ਇੱਕੋ ਮੁਲਕ ਵਿੱਚ ਰਹਿ ਰਹੇ ਨੇ। ਜਦੋਂ ਇਸ ਤਰ੍ਹਾਂ ਦਾ ਸਿਨੈਰੀਓ ਹੋਵੇ ਵੀ ਬਹੁਗਿਣਤੀ ਕੌਮ ਘੱਟ ਗਿਣਤੀ ਕੌਮ ਦਾ ਕਤਲੇਆਮ ਕਰਦੀ ਆ, ਤਾਂ ਅਦਾਲਤ ਜਾਂ ਪੁਲਿਸ ਰਾਹੀਂ ਜਿਹੜਾ ਹੈਗਾ ਉਹ ਇਨਸਾਫ ਜਿਹੜੀਆਂ ਬਹਾਦਰ ਕੌਮਾਂ ਉਹ ਮੰਗਦੀਆਂ ਹੀ ਨਹੀਂ ਹੁੰਦੀਆਂ। ਸੋ ਮੈਂ ਇੱਕ ਕਿਤਾਬ ਪੜ੍ਹੀ ਸੀ, ਯਹੂਦੀਆਂ ਦੇ ਕਤਲੇਆਮ ਬਾਰੇ ਆ, ਮੈਡਮ ਐਸਥਰ ਬਨਬਾਸਾ ਫਰਾਂਸ ਦੀ ਯੂਨੀਵਰਸਿਟੀ ਵਿੱਚ ਕੰਮ ਕਰਦੇ ਆ ਉਹ, ਉਹਨਾਂ ਦੀ ਕਿਤਾਬ ਆ ਸਫਰਿੰਗ ਐਜ਼ ਆਇਡੈਂਟੀਟੀ, ਵੀ ਜਿਹੜੇ ਜ਼ੁਲਮ ਹੋਏ ਆ ਉਹਨਾਂ ਨਾਲ ਹੀ ਤੁਹਾਡੀ ਇੱਕ ਪਹਿਚਾਣ ਘੜੀ ਜਾਂਦੀ ਹੈਗੀ ਆ। ਉਹ ਕਹਿੰਦੇ ਵੀ ਜਿਹੜੀਆਂ ਜਾਂਬਾਜ਼ ਕੌਮਾਂ ਉਹ ਆਪਣੇ ਤੇ ਹੋਏ ਜ਼ੁਲਮਾਂ ਦਾ ਇੱਕ ਤਾਂ ਰੋਣਾ ਪਿੱਟਣਾ ਨਹੀਂ ਪਾਉਂਦੀਆਂ ਤੇ ਦੂਸਰਾ ਅਦਾਲਤਾਂ ਦੇ ਥਰੂ ਜਾ ਕੇ ਇਨਸਾਫ ਨਹੀਂ ਮੰਗਦੀਆਂ, ਇਹਨੂੰ ਇੱਕ ਪੋਲੀਟੀਕਲ ਸਟਰਗਲ ਦੇ ਤੌਰ ਤੇ ਵਰਤਦੀਆਂ। ਉਹ ਇਸ ਜ਼ੁਲਮ ਨੂੰ ਇੱਕ ਉਮੀਦ ਨਾਲ ਬੰਨ੍ਹਦੀਆਂ, ਉਹ ਉਮੀਦ ਹੈਗੀ ਆ ਰਾਜਸੀ ਆਜ਼ਾਦੀ। ਸੋ ਸਿੱਖਾਂ ਨੂੰ ਵੀ ਇਹ ਹੈਗਾ ਵੀ ਸਿੱਖ ਆਪਣੀ ਚਾਹੇ ਸੈਮੀ ਆਟੋਨਮਸ ਰੀਜਨ, ਵੱਧ ਅਧਿਕਾਰ ਜਾਂ ਜੋ ਕੁਝ ਵੀ ਨਿਸ਼ਾਨਾ ਮਿੱਥੇ, ਨਿਸ਼ਾਨਾ ਕੌਮ ਨੇ ਮਿੱਥਣਾ, ਪਰ ਉਹਦੇ ਚੋਂ ਅਦਾਲਤੀ ਲੜਾਈ ਨਾਲੋਂ ਸਾਨੂੰ ਇਹਦੇ ਲਈ ਰਾਜਨੀਤਿਕ ਸੰਘਰਸ਼ ਆ ਜਿਹੜਾ ਵਿੱਢਣਾ ਚਾਹੀਦਾ, ਵੀ ਇਹਨਾਂ ਜ਼ਖਮਾਂ ਨੇ ਜਿਹੜੀ ਰਾਜਨੀਤੀ ਸਿਰਜੀ ਆ, ਉਸ ਰਾਜਨੀਤੀ ਨੂੰ ਸਿੱਖ ਅੱਗੇ ਪ੍ਰੋਪੇਗੇਟ ਕਰਨ, ਨਾ ਕਿ ਅਦਾਲਤਾਂ ਦੇ ਚੱਕਰ ਖਾ ਖਾ ਕੇ ਜਿਸ ਤਰ੍ਹਾਂ ਆਪਣੇ ਆਪ ਨੂੰ ਜਿਹੜਾ ਹੈਗਾ ਉਹ ਕਰਨ। ਅਦਾਲਤਾਂ ਤੋਂ ਬਿਲਕੁਲ ਇਨਸਾਫ ਨਹੀਂ ਮਿਲੇਗਾ, ਇਹ ਇਨਸਾਫ ਮਿਲਦਾ ਵੀ ਨਹੀਂ ਹੁੰਦਾ। ਔਰੰਗਜ਼ੇਬ ਆਪਣੇ ਅਹਿਲਕਾਰਾਂ ਨੂੰ ਕਿਵੇਂ ਸਜ਼ਾ ਦਊਗਾ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਕਤਲੇਆਮ ਕਰਿਆ?
ਜੀ ਜੀ
ਸੋ ਇਹ ਵਰਤਮਾਨ ਸਮੇਂ ਦੇ ਔਰੰਗਜ਼ੇਬ ਆ, ਉਹ ਆਪਣੇ ਸਾਰੇ ਅਹਿਲਕਾਰਾਂ ਨੂੰ ਬਚਾ ਕੇ ਰੱਖਣਗੇ। ਸਿੱਖਾਂ ਦਾ ਤਾਂ ਇਹ ਆ ਵੀ ਗੁਰੂ ਨੇ ਸਾਨੂੰ ਦੱਸਿਆ ਵੀ ਬਾਬਾ ਬੰਦਾ ਸਿੰਘ ਬਹਾਦਰ ਪੈਦਾ ਹੋਵੇ, ਉਹਨੇ ਆਪ ਹੀ ਇਨਸਾਫ ਲੈ ਲੈਣਾ। ਸੋ ਗੁਰੂ ਸਾਹਿਬ ਨੇ ਵੀ ਸਾਹਿਬਜ਼ਾਦਿਆਂ ਦੇ ਜਾਂ ਸਿੱਖਾਂ ਦੇ ਕਤਲੇਆਮ ਨੂੰ ਪੋਲੀਟੀਕਲ ਸਟਰਗਲ ਵਿੱਚ ਵਰਤਿਆ। ਸੋ ਗੁਰੂ ਦਾ ਸੰਦੇਸ਼ ਹੈ ਸਾਨੂੰ ਵੀ ਚਾਹੇ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਵਿੱਚ ਆਵੇ ਤੇ ਚਾਹੇ ਮਹਾਰਾਜਾ ਰਣਜੀਤ ਸਿੰਘ ਦੇ ਰੂਪ ਵਿੱਚ ਆਵੇ, ਇਹਨਾਂ ਜ਼ਖਮਾਂ ਨੂੰ ਪੋਲੀਟੀਕਲ ਇੰਟਰਪ੍ਰੀਟੇਸ਼ਨ ਦੇ ਕੇ ਆਪਣੇ ਪੋਲੀਟੀਕਲ ਸਟਰਗਲ ਦਾ ਹਿੱਸਾ ਬਣਾਉਣਾ ਚਾਹੀਦਾ।
ਜੀ ਬਿਲਕੁਲ। ਤੇ ਦੂਜੇ ਬੰਨੇ ਜਿਹੜੀ ਮੌਜੂਦਾ ਸਰਕਾਰ ਹੈ, ਜਾਂ ਆਪਾਂ ਦੇਖਿਆ ਕਿ ਉਹਨਾਂ ਦੇ ਨਾਲ ਜਦੋਂ ਵੀ ਚਾਹੇ ਉਹ ਲੀਡਰ ਜੁੜੇ ਹੋਣ, ਉਹ ਬਾਰ-ਬਾਰ ਇਹ ਕਹਿੰਦੇ ਨੇ ਜੀ ਦੇਖੋ, ਚਾਹੇ ਆਪਾਂ ਦੇਖਿਆ ਗਿਆ ਸੱਜਣ ਕੁਮਾਰ ਵਾਲੇ ਜਿਸ ਕੇਸ ਦੇ ਵਿੱਚ ਉਹ ਅੰਦਰ ਹੈਗਾ ਹੈ, ਉਹਦੀ ਸੁਣਵਾਈ ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹਦੀ ਸਜ਼ਾ ਜਿਹੜੀ ਹੈ ਇਸ ਸਰਕਾਰ ਦੇ ਸਮੇਂ ਹੋਈ ਹੈ, ਉਹਨੂੰ ਵਰਤ ਕੇ ਉਹ ਬਾਰ-ਬਾਰ ਇਹ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਅਸੀਂ ਤੇ ਪੁਰਾਣੀ ਕਾਂਗਰਸ ਦੀ ਸਰਕਾਰ ਵਰਗੇ ਨਹੀਂ ਹੈਗੇ, ਅਸੀਂ ਤੇ ਸਿੱਖਾਂ ਦੇ ਬੜੇ ਹਮਾਇਤੀ ਹੈਗੇ ਹਾਂ। ਇਹਨੂੰ ਫਿਰ ਕਿਸ ਐਂਗਲ ਤੋਂ ਆਪਾਂ ਲੈਂਦੇ ਹੈਗੇ ਆ? ਕੀ ਇਸ ਤਰ੍ਹਾਂ ਦਾ ਨਹੀਂ ਹੋ ਸਕਦਾ ਜੇ ਆਪਾਂ ਉਹੀ ਸਰਕਾਰ ਦੇ ਪੱਖ ਤੋਂ ਕਹੀਏ ਕਿ ਉਹਨਾਂ ਦੇ ਹੱਥ 'ਚ ਇਹ ਨਹੀਂ ਹੈਗਾ ਕਿ ਜਿੰਨੇ ਵੀ 1984 ਦੇ ਟਰਾਇਲ ਹੈਗੇ ਨੇ ਉਹਨਾਂ ਨੂੰ ਇੱਕ ਸਪੀਡੀ ਤੌਰ ਤੇ, ਤਾਂ ਕਿ ਜਿਹੜਾ ਹੈ ਗਵਾਹ ਜਿਹੜੇ ਨੇ ਉਹ ਇਸੇ ਤਰੀਕੇ ਦੇ ਨਾਲ ਵਿਲਕ ਵਿਲਕ ਕੇ ਮਰ ਨਾ ਜਾਣ, ਉਹ ਗਵਾਹੀਆਂ ਦੇਣ, ਕੀ ਇਸ ਤਰੀਕੇ ਦੇ ਨਾਲ ਨਹੀਂ ਕਰ ਸਕਦੇ ਜੇ ਉਹ ਸੱਚ ਦੇ ਵਿੱਚ ਸਿੱਖਾਂ ਦੇ ਹਮਾਇਤੀ ਹੈਗੇ ਨੇ?
ਹਾਂਜੀ, ਸੋ ਜਦੋਂ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ ਤਾਂ ਵੱਡੇ ਬੀਜੇਪੀ ਦੇ ਲੀਡਰਾਂ ਨੇ ਹਿੱਕ ਥਾਪੜ ਕੇ ਕਿਹਾ ਸੀਗਾ ਵੀ ਅਸੀਂ ਸਿੱਖਾਂ ਦੇ ਹਮਾਇਤੀ ਹਾਂ, ਵੀ ਅਸੀਂ ਸਜ਼ਾ ਦਵਾ ਦਿੱਤੀ। ਹਾਲਾਂਕਿ ਸਜ਼ਾ ਦਿਵਾਉਣ ਵਿੱਚ ਰਾਜਨੀਤਿਕ ਲੋਕਾਂ ਦਾ ਕੋਈ ਹੱਕ ਨਹੀਂ ਸੀ। ਉਹਦੇ ਵਿੱਚੋਂ ਸੀਬੀਆਈ ਦੇ ਜਿਹੜੇ ਸੀਨੀਅਰ ਵਕੀਲ ਸੀ, ਉਹਨਾਂ ਨੇ ਬਹੁਤ ਹੋਮਵਰਕ ਕਰਿਆ ਔਰ ਬਹੁਤ ਵਧੀਆ ਢੰਗ ਨਾਲ ਸਾਰੇ ਜਿਹੜੇ ਕਾਨੂੰਨੀ ਦਾਅ ਪੇਚ ਆ ਜਾਂ ਕਾਨੂੰਨੀ ਗਵਾਹੀਆਂ ਸੀਗੀਆਂ, ਮਿਸਟਰ RS Cheema ਵੀ ਮੇਰਾ ਖਿਆਲ ਸ਼ਾਮਲ ਸੀਗੇ ਉਹਨਾਂ ਵਿੱਚ, ਉਹਨਾਂ ਦੀ ਬੇਟੀ ਵੀ ਸ਼ਾਇਦ ਸ਼ਾਮਲ ਸੀ ਉਸ ਟੀਮ ਵਿੱਚ, ਉਹ ਸੀਬੀਆਈ ਵੱਲੋਂ ਰਿਪਰੈਜ਼ੈਂਟ ਆ ਜਿਹੜੇ ਕਰ ਰਹੇ ਸੀ। ਸੋ ਉਹਨਾਂ ਦੀ ਮਿਹਨਤ ਕਰਕੇ ਹੋਇਆ। ਜੇ ਪੋਲੀਟੀਕਲ ਲੀਡਰਸ਼ਿਪ ਵਿੱਚ ਇੱਛਾ ਸ਼ਕਤੀ ਹੁੰਦੀ ਵੀ ਇਹਨਾਂ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ, ਤਾਂ ਉਹ ਬਾਕੀ ਕਤਲੇਆਮ ਦੇ ਦੋਸ਼ੀਆਂ ਦੀ ਵੀ ਜਿਹੜੀ ਹੈਗੀ ਪੁਸ਼ਤ ਪਨਾਹੀ ਨਾ ਕਰਦੇ ਜਾਂ ਉਹਨਾਂ ਨੂੰ ਸਖਤ ਸਜ਼ਾਵਾਂ ਦਿੰਦੇ। ਜਿਸ ਕਿਸਮ ਦੀ ਸਖਤੀ ਸਿੱਖ ਬੰਦੀਆਂ ਤੇ ਔਰ ਸਿੱਖ ਕੈਦੀਆਂ ਤੇ ਕੀਤੀ ਜਾਂਦੀ ਹੈ ਸਟੇਟ ਵੱਲੋਂ, ਉਸ ਕਿਸਮ ਦਾ ਰਵੱਈਆ ਹੈ ਜਿਹੜਾ ਸਿੱਖ ਕਤਲੇਆਮ ਦੇ ਦੋਸ਼ੀਆਂ ਦੇ ਖਿਲਾਫ ਜਿਹੜਾ ਹੈਗਾ ਨਹੀਂ ਕੀਤਾ ਜਾਂਦਾ। ਸੋ ਇਸ ਲਈ ਆਪਾਂ ਇਹ ਕਹਿਣਾ ਵੀ ਹਾਂ ਉਹ ਹਮਾਇਤੀ ਨੇ, ਬਿਲਕੁਲ ਨਹੀਂ, ਕਿਉਂਕਿ ਅਫਸਰਸ਼ਾਹੀ ਆਪਣੇ ਢੰਗ ਨਾਲ ਕਾਰਜ ਕਰਦੀ ਆ, ਉਹ ਰਾਜਨੀਤਿਕ ਲੀਡਰਸ਼ਿਪ ਨੂੰ ਬਹੁਤਾ ਕੁਛ ਆ ਜਿਹੜੇ ਨਹੀਂ ਦੱਸਦੀ। ਇਸੇ ਕਰਕੇ ਇਸ ਕੇਸ ਵਿੱਚ ਵੀ ਅਫਸਰਸ਼ਾਹੀ ਨੇ ਰਲ ਮਿਲ ਕੇ ਜਿਹੜੇ ਸਬੂਤ ਆ ਉਹ ਖਤਮ ਕਰੇ ਹੈਗੇ ਆ। ਸੋ ਜਿਹੜੇ ਸਿੱਖ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੁੰਦੇ ਆ, ਜਾਂ ਤਾਂ ਉਹਨਾਂ ਦਾ ਕੋਈ ਵੱਡਾ ਪ੍ਰੈਸ਼ਰ ਗਰੁੱਪ ਹੁੰਦਾ, ਉਹ ਤਾਂ ਸਿਰਫ ਆਪਣੇ ਨਿੱਜੀ ਫਾਇਦਿਆਂ ਲਈ ਜਾਂ ਨਿੱਜੀ ਬਿਜ਼ਨਸ ਨੂੰ ਚੱਲਦਾ ਰੱਖਣ ਲਈ ਭਾਜਪਾ ਜਾਂ ਕਾਂਗਰਸ ਜਾਂ ਅਕਾਲੀ ਦਲ ਕਿਸੇ 'ਚ ਵੀ ਸ਼ਾਮਲ ਹੁੰਦੇ ਆ। ਸੋ ਰਾਜਨੀਤੀ ਆ ਜਿਹੜੀ ਹੁਣ ਸਿਧਾਂਤਾਂ ਦੀ ਨਹੀਂ ਰਹਿ ਗਈ, ਰਾਜਨੀਤੀ ਬਿਜ਼ਨਸ ਬਣ ਗਈ ਹੋਈ ਆ। ਸੋ ਬਿਜ਼ਨਸਮੈਨਾਂ ਦੀ ਖੇਡ ਹੈਗੀ ਆ ਜਿਹੜੀ। ਸਾਨੂੰ ਸਿੱਖਾਂ ਨੂੰ ਕਿਸੇ ਵੀ ਪਾਰਟੀ ਤੋਂ ਕੋਈ ਉਮੀਦ ਨਹੀਂ ਰੱਖਣੀ ਚਾਹੀਦੀ। ਜਿਹੜੀ ਗੱਲ ਮੈਂ ਪਹਿਲਾਂ ਕਹੀ ਆ ਵੀ ਇਹਨਾਂ ਜ਼ਖਮਾਂ ਨੂੰ, ਡਾਕਟਰ ਗੁਰਭਗਤ ਸਿੰਘ ਨੇ ਲਿਖਿਆ ਸੀ ਵੀ ਜ਼ਖਮਾਂ ਨੂੰ ਸੂਰਜ ਬਣਾਓ, ਇਹਨਾਂ ਜ਼ਖਮਾਂ ਨੂੰ ਸੂਰਜ ਬਣਾਓ, ਇਹਨਾਂ ਦੇ ਰੋਣੇ ਨਾ ਰਹੋ, ਇਹਨਾਂ ਦੇ ਖਰਿੰਡ ਉਤਾਰ ਉਤਾਰ ਕੇ ਆਪਣੇ ਆਪ ਨੂੰ ਬੇਬਸ ਕੌਮ ਦੇ ਤੌਰ ਤੇ ਨਾ ਪੇਸ਼ ਕਰੋ, ਆਪਣੇ ਆਪ ਨੂੰ ਬਹਾਦਰ ਕੌਮ ਦੇ ਤੌਰ ਤੇ ਪੇਸ਼ ਕਰੋ ਵੀ ਜੇ ਜੰਗ ਪਈ ਆ ਤੇ ਜੰਗ ਲੜਾਂਗੇ। ਔਰ ਉਹਦਾ ਜਿਹੜਾ ਪੋਲੀਟੀਕਲ ਸਟਰਕਚਰ ਤੇ ਪੋਲੀਟੀਕਲ ਜਿਹੜੀ ਮੂਵਮੈਂਟ ਆ ਉਹਨੂੰ ਸਟਰੋਂਗ ਕਰਨ ਦੀ ਜਿਹੜੀ ਹੈਗੀ ਆ ਇਹਨਾਂ ਜ਼ਖਮਾਂ ਦੇ ਆਧਾਰ ਤੇ ਸਾਡੀ ਲੋੜ ਹੈਗੀ ਆ।
ਜੀ ਬਿਲਕੁਲ ਜੀ, ਲਕੀਰਾਂ ਜਿਹੜੀਆਂ ਨੇ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਜ਼ਖਮਾਂ ਨੇ ਖਿੱਚੀਆਂ ਹੈਗੀਆਂ ਨੇ ਔਰ ਉਹਨਾਂ ਲਕੀਰਾਂ ਨੂੰ ਹੋਰ ਡੂੰਘੀਆਂ ਕਰਨ ਦੀ ਜਿਹੜੀ ਲੋੜ ਹੈਗੀ ਹੈ ਤੇ ਤਾਂ ਕਿ ਉਹਨਾਂ ਲਕੀਰਾਂ ਦੇ ਆਧਾਰ ਤੇ ਜਿਹੜਾ ਹੈ ਕੌਮ ਆਪਣਾ ਜਿਹੜਾ ਭਵਿੱਖ ਹੈ ਉਸ ਦੀ ਸਿਰਜਣਾ ਕਰ ਸਕੇ।